ਖਿਮਾ ਚਾਹੁੰਦਾ, ਬਹੁਤ ਬਹੁਤ ਧੰਨਵਾਦ ਹਰ ਦਾ। ਤੁਸੀਂ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਾਰੀ ਸੰਗਤ ਨੂੰ, ਸਾਰਿਆਂ ਨੇ ਇਕਾਗਰਤਾ ਬਣਾ ਕੇ ਰੱਖਣੀ ਹੈ ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ। ਸੋ ਹੁਣ ਆਨੰਦ ਸਾਹਿਬ ਜੀ ਦੀਆਂ ਪੰਜ ਪੌੜੀਆਂ ਦਾ ਜਾਪ ਉਪਰੰਤ ਅਰਦਾਸ ਬੇਨਤੀ ਹੋਵੇਗੀ। ਸਾਰੀ ਸੰਗਤ ਨੂੰ ਭਾਈ ਬੇਨਤੀ ਹੈ ਕਿ ਸੰਗਤ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਸਤਿਕਾਰ ਨੂੰ ਮੁੱਖ ਰੱਖਣਾ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓ।
ਬਸ ਕੋਈ ਨਹੀਂ,
ਅੱਛਾ ਕਰ ਲਈ।
ਨਹੀਂ ਨਹੀਂ, ਨਾਲ ਕਰਨੀ ਵੇਖ ਲੈ ਲਓ ਫਿਰ।
ਹਾਂ ਬਈ, ਓਕੇ। ਬਾਪੂ ਜੀ, ਅੱਜ ਅ, ਅੰਤਿਮ ਅਰਦਾਸ ਤੇ ਪਹੁੰਚੇ ਹੋ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਵੱਡੀ ਤਾਦਾਦ ਚ ਆ ਕੇ ਮਾਤਾ ਕੁਲਵੰਤ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਦੂਰੋਂ ਨੇੜੋਂ ਚੱਲ ਕੇ ਆਈਆਂ ਸੰਗਤਾਂ ਦਾ। ਤੇ ਬਾਕੀ ਅਸੀਂ ਚਲੋ ਪ੍ਰਸ਼ਾਸਨ ਨੇ ਵੈਸੇ ਟਾਈਮ ਤਾਂ ਥੋੜਾ ਹੀ ਦਿੱਤਾ ਉਹਨਾਂ ਨੂੰ, ਸਹੀ ਤਰੀਕੇ ਨਾਲ ਲੋਕਾਂ ਨੂੰ ਦਰਸ਼ਨ ਨਹੀਂ ਹੋ ਸਕੇ। ਚਲੋ ਫਿਰ ਵੀ ਚਲੋ ਜਿੰਨਾ ਸਮਾਂ ਦਿੱਤਾ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਮਾਤਾ ਦੇ ਚ- ਅਹ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਾਤਾ ਨੂੰ ਆਪਣੇ ਚਰਨਾਂ 'ਚ ਨਿਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ, ਉਹਨਾਂ ਦੇ ਸਕੇ ਸੰਬੰਧੀਆਂ ਨੂੰ, ਉਹਨਾਂ ਦੇ ਪਿਆਰਿਆਂ ਨੂੰ ਚੜ੍ਹ- ਚੜ੍ਹਦੀ ਕਲਾ ਬਖਸ਼ਣ।
ਬਾਪੂ ਜੀ, ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ ਕੋਈ ਉਹਨਾਂ ਦੀ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਨਾਲ ਜੀ?
ਨਹੀਂ, ਉਹਨਾਂ ਦੇ ਪਰਿਵਾਰ ਨਾਲ ਤੇ ਹੋਈ ਆ, ਬਾਕੀ ਸਾਡੇ ਨਾਲ ਨਹੀਂ ਹੋਈ ਕੋਈ ਗੱਲ। ਤੇ ਇਸ ਕਰਕੇ ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਆ। ਪਰਿਵਾਰ ਵਾਲੇ ਵੀ ਬੜੀ ਹਿੰਮਤ ਵਾਲੇ ਆ, ਗੁਰੂ ਮਹਾਰਾਜ ਦੇ ਲੜ ਲੱਗੇ ਹੋਏ ਆ, ਉਹਨਾਂ ਨੂੰ ਉਹ ਵੀ ਉਹਦੇ ਭਾਣੇ 'ਚ ਰਹਿਣ ਵਾਲੇ ਆ ਤੇ ਕੋਈ ਸਭ ਠੀਕ ਠਾਕ ਹੈ।
ਬਾਪੂ ਜੀ, ਕਿੰਨੇ ਦਿਨਾਂ ਦੀ ਹੁਣ ਪੈਰੋਲ ਹੈ ਜਿਹੜੀ ਇਹਨਾਂ ਦੀ ਰਹਿ ਗਈ ਹੈ ਤੇ ਕਦੋਂ ਵਾਪਸ ਜਾਣਗੇ?
ਮੇਰਾ ਖਿਆਲ ਹੈ ਪਰੋਲ, ਮੇਰੇ ਖਿਆਲ ਅਹ, ਪਹਿਲੀ ਗੱਲ ਤਾਂ ਅਸੀਂ ਤੇ ਕੱਲ ਨੂੰ ਭੋਗ ਪਾਉਣ ਦਾ ਸੋਚ ਰਹੇ ਸੀ, ਤਾਂ ਇਸ ਕਰਕੇ ਕਹਿੰਦੇ ਸੀ ਕਿ ਉਹਨਾਂ ਦੇ ਪਰੋਲ ਕੱਲ ਨੂੰ ਉਹਨਾਂ ਨੂੰ ਸ਼ਾਇਦ ਉੱਥੇ ਲੈ ਕੇ ਜਾਣਾ। ਮੇਰੇ ਖਿਆਲ ਲਾਸਟ ਦਿਨ ਸੀ ਜਾਂ ਕੱਲ ਦਾ ਲਾਸਟ ਦਿਨ ਹੋਊਗਾ, ਤੇ ਇਸ ਕਰਕੇ ਮੇਰੇ ਇਹ ਜੋ ਪਰੋਲ ਦਾ ਸਮਾਂ ਤੇ ਖਤਮ ਹੋ ਗਿਆ। ਪਰ ਪਰੋਲ ਦਾ ਵੀ ਕੋਈ ਹਰ ਵੇਲੇ ਉਹਨਾਂ ਦੀ ਕਸਟਡੀ 'ਚ ਰਹਿਣਾ, ਮੇਰੇ ਖਿਆਲ ਪਰੋਲ ਦਾ ਵੀ ਐਡਾ ਕੋਈ ਲਾਭ ਨਹੀਂ। ਚਲੋ ਫਿਰ ਵੀ ਸੰਗਤਾਂ ਨੂੰ ਦਰਸ਼ਨ ਹੋ ਗਏ, ਪਰਿਵਾਰ ਨੂੰ ਉਹਨਾਂ ਨੇ ਆਪਣੇ ਨੂੰ ਮਿਲ ਲਿਆ, ਇੰਨੇ ਬਹੁਤ।
ਬਾਪੂ ਜੀ, ਤੁਹਾਡੀ ਭਾਈ ਬਸੰਤ ਸਿੰਘ ਜੀ ਨਾਲ ਕੋਈ ਗੱਲ ਹੋਈ ਹੈ ਤੁਹਾਨੂੰ ਕੋਈ?
ਨਹੀਂ, ਮੇਰੀ ਬਸੰਤ ਸਿੰਘ ਨਾਲ ਇੱਥੇ ਨਹੀਂ ਗੱਲ ਹੋਈ। ਉਹ ਤਾਂ ਜਦੋਂ ਉਹਨਾਂ ਦੇ ਮਾਤਾ ਪੂਰੇ ਹੋਏ, ਮੈਂ ਤੇ ਉੱਥੇ ਡਿਬਰੂਗੜ੍ਹ ਜੇਲ੍ਹ 'ਚ ਸੀ, ਮੇਰੇ ਕੋਲ ਸੀ ਬਸੰਤ ਸਿੰਘ ਜਦੋਂ ਉਹਨਾਂ ਨੂੰ ਇਹ ਸੰਦੇਸ਼ ਮਿਲਿਆ ਮਾਤਾ ਪੂਰੀ ਹੋਣ ਦਾ। ਤੇ ਠੀਕ ਹੈ ਕਿ ਚੜ੍ਹਦੀ ਕਲਾ ਸੀ, ਉਦੋਂ ਗੱਲਬਾਤ ਹੋਈ ਹੈ। ਉਸ ਪੂਰੇ ਇੱਕਦਮ ਅਹ ਰੱਬ ਦੇ ਭਾਣੇ 'ਚ ਸਾਰੇ ਜਾਣੇ ਚੜ੍ਹਦੀ ਕਲਾ 'ਚ।
ਬਾਕੀ ਬੰਦੀ ਸਿੰਘਾਂ ਦੀ ਪਰੋਲ ਆਸਾਨ ਹੋ ਗਈ ਹੈ ਵੀ ਜਿਵੇਂ ਭਾਈ ਬਸੰਤ ਸਿੰਘ ਨੂੰ ਪਰੋਲ ਮਿਲ ਗਈ, ਬਾਕੀਆਂ ਨੂੰ ਆਸਾਨ ਤਰੀਕੇ ਨਾਲ ਮਿਲ ਸਕਦੀ ਹੈ?
ਨਹੀਂ, ਇਹ ਦੇਖੋ ਜੀ, ਆਸਾਨ ਤਰੀਕੇ ਨਾਲ ਕੀ ਕਿ ਜਦੋਂ ਕਿਸੇ ਦੇ ਜੀ ਮਰਨ ਤੋਂ ਬਾਅਦ ਪਰੋਲ ਲੈਣੀ ਹੈ ਤੇ ਇਹ ਤੇ ਮੇਰਾ ਖਿਆਲ ਹੈ ਕਿ ਕੋਈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜਿਹਦਾ ਕੋਈ ਬਿਮਾਰ ਦੇ ਉੱਪਰ ਵੀ ਉਹਨਾਂ ਨੇ ਪਰੋਲ ਮੰਗੀ ਸੀ, ਪ੍ਰਧਾਨ ਮੰਤਰੀ ਦੇ ਮਾਪਿਆਂ ਨੇ ਵੀ ਪਰੋਲ ਮੰਗੀ ਹੈ, ਪਰ ਉਹ ਸਰਕਾਰ ਨੇ ਨਹੀਂ ਦਿੱਤੀ ਉਹਨਾਂ ਦੇ ਜਿੰਦੇ ਜੀ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਇਸ ਚੀਜ਼ ਤੇ ਵਿਚਾਰ ਕਰਨੀ ਚਾਹੀਦੀ ਹੈ, ਉਹਨਾਂ ਦੇ ਜੀਂਦੇ ਜੀ ਉਹਨਾਂ ਨੂੰ ਮਿਲ ਲੈਂਦੇ ਤੇ ਮੇਰੇ ਖਿਆਲ ਇਹ ਤੋਂ ਵਧੀਆ ਹੁੰਦਾ।
ਤੁਹਾਡਾ ਨਜ਼ਰੀਆ ਕੀ ਹੈ ਵੀ ਪੂਰਨ ਤੌਰ ਤੇ ਪੱਕੀ ਜ਼ਮਾਨਤ ਮਿਲ ਸਕਦੀ ਹੈ, ਕਿੰਨਾ ਕੁ ਸਮਾਂ ਹੋਰ ਲੱਗ ਸਕਦਾ?
ਨਹੀਂ, ਇਹਦੇ ਬਾਰੇ ਚ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਇਹ ਸਰਕਾਰ ਦਾ ਧੱਕਾ ਹੀ ਹੈ ਜੀ, ਜਿੰਨਾ ਚਿਰ ਮਰਜ਼ੀ ਕਰੀ ਜਾਵੇ।
ਅਜਿਹੀਆਂ ਖਬਰਾਂ ਵੀ ਆ ਰਹੀਆਂ, ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਬਣੀ, ਉਸ ਤੋਂ ਬਾਅਦ।
ਇਹ ਤੇ ਹੁਣ ਜੀ ਇਸ ਇਹ ਫੈਸਲਾ ਤੇ ਸੰਗਤਾਂ ਨੇ ਕਰਨਾ ਹੈ। ਇਹ ਹੈ ਨਹੀਂ, ਅ- ਅਸੀਂ ਤੇ ਸੰਗਤਾਂ ਦੇ ਹੁਕਮ ਦੇ ਪਾਬੰਦ ਹਾਂ, ਉਹਨਾਂ ਦੇ ਹੁਕਮ ਦੇ ਗੁਲਾਮ ਹਾਂ ਅਸੀਂ।
ਤੁਹਾਡੀ ਤਿਆਰੀ?
ਜਿੱਦਾਂ ਸੰਗਤਾਂ ਕਹਿਣਗੀਆਂ ਅਸੀਂ ਉਦਾਂ ਕਰਨ ਵਾਸਤੇ ਤਿਆਰ ਹਾਂ।